ਫੈਟੀ ਲੀਵਰ ਨਾਲ ਤੋਂ ਪੂਰੀ ਦੁਨੀਆ ਜਿਹੜੀ ਪਰੇਸ਼ਾਨ ਹੈਗੀ ਹੈ ਵੀ ਫੈਟੀ ਲੀਵਰ ਜਦ ਹੋ ਜਾਂਦਾ ਤੇ ਪ੍ਰੋਬਲਮ ਬਹੁਤ ਜ਼ਿਆਦਾ ਬੋਡੀ ਦੇ ਵਿੱਚ ਅੱਗੇ ਵਧਣੀ ਸ਼ੁਰੂ ਹੋ ਜਾਂਦੀ।
ਹੂੰ।
ਪਹਿਲਾਂ ਲੀਵਰ ਫੈਟੀ ਹੁੰਦਾ, ਫਿਰ ਇਸ ਤੋਂ ਅੱਗੇ ਜਾ ਕੇ ਪ੍ਰੋਬਲਮ ਬੋਡੀ ਦੇ ਵਿੱਚ ਆਉਂਦੀ ਹੈ, ਜਾਂ ਕਿਸੇ ਦਾ ਕੋਲੇਸਟ੍ਰੋਲ ਵੱਧ ਰਿਹਾ, ਜਾਂ ਕਿਸੇ ਜੋੜਾਂ 'ਚ ਦਰਦ ਹੋ ਰਹੀ ਹੈ, ਜਾਂ ਕਿਸੇ ਗੈਸ ਤੇਜ਼ਾਬ ਬਣ ਰਹੀ ਹੈ, ਜਾਂ ਕਿਸੇ ਦਾ ਸਿਰ ਦਰਦ ਹੋ ਰਿਹਾ, ਉਹ ਲੀਵਰ ਫੈਟੀ ਦਾ ਕਾਰਨ ਹੀ ਇਹ ਚੀਜ਼ਾਂ ਹੁੰਦੀਆਂ। ਜਾਂ ਜਦ ਆਪਾਂ ਬਲੱਡ ਟੈਸਟ ਕੋਈ ਕਰਵਾਉਂਦੇ ਆ, ਉਹਦੇ ਵਿੱਚ ਫਿਰ ਨਿਊਟ੍ਰੀਸ਼ਨ ਦੀ ਕਮੀ ਮਹਿਸੂਸ ਹੁੰਦੀ ਹੈ, ਜਿੱਦਾਂ ਦੇ ਵਿੱਚ vitamin D, vitamin B twelve, iron, ਇਹਦੀ ਡੈਫੀਸ਼ੀਐਂਸੀ ਜਦੋਂ ਆਪਾਂ ਨੂੰ ਸਾਹਮਣੇ ਆਉਂਦੀ ਹੈ, ਉਹ ਵੀ ਲੀਵਰ ਫੈਟੀ ਦੇ ਕਾਰਨ ਹੀ ਫਰੂਕੀ ਸਾਹਿਬ ਜਿਹੜੇ ਨਿਊਟ੍ਰੀਸ਼ਨ ਵੈਲਿਊ ਜਿਹੜੀ ਬੋਡੀ ਦੇ ਵਿੱਚ ਘੱਟ ਜਾਂਦੀ।
ਜੀ।
ਜਿਹੜੇ ਮਾਮਲੇ ਸਾਹਮਣੇ ਆ ਰਹੇ ਆ, ਲਗਭਗ ਪੈਂਹਠ ਪਰਸੈਂਟ ਜਿਹੜਾ ਲੋਕਾਂ ਦਾ ਭਾਰਤ ਦੇ ਵਿੱਚ ਲੀਵਰ ਫੈਟੀ ਹੈ।
ਠੀਕ ਹੈ।
ਇਸ ਤੋਂ ਇਹਦੇ ਵਿੱਚ ਇੱਕ ਇਸ ਤਰ੍ਹਾਂ ਦੇ ਪੇਸ਼ੈਂਟ ਵੀ ਸ਼ਾਮਲ ਹੈ ਜਿਨ੍ਹਾਂ ਨੂੰ ਹੈਪੇਟਾਈਟਸ ਬੀ ਜਾਂ ਸੀ ਜਾਂ ਕਾਲਾ ਪੀਲੀਆ, ਉਹ ਵੀ ਇਹਦੇ ਵਿੱਚ ਸ਼ਾਮਲ ਹੈ।
ਠੀਕ ਹੈ।
ਇਹ ਵੀ ਲੱਗ ਬਾਹਰ ਵੀ ਬਹੁਤ ਜ਼ਿਆਦਾ ਲੀਵਰ ਫੈਟੀ ਦੇ ਲੋਕ ਸ਼ਿਕਾਰ ਹਨ। ਜੇ ਅਮਰੀਕਾ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜੀ ਵੱਡੀ ਹੈ ਕੰਟਰੀ ਹੈ, ਪਾਵਰਫੁਲ ਕੰਟਰੀ ਮੰਨੀ ਜਾਂਦੀ ਅਮਰੀਕਾ, ਉਹਦੇ ਵਿੱਚ ਵੀ ਲਗ ਲਗਭਗ ਪੰਦਰਾਂ ਮਿਲੀਅਨ ਜਿਹੜੇ ਲੋਕ ਹੈਗੇ ਲੀਵਰ ਫੈਟੀ ਦਾ ਸ਼ਿਕਾਰ ਹੈ।
ਹੂੰ। ਜੀ ਜੀ। ਓਏ ਹੋਏ ਹੋਏ ਹੋਏ।
ਦੇਖੋ ਪੱਚੀ ਪਰਸੈਂਟ ਲੋਕ ਅਲਕੋਹਲ ਪੀਂਦੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਵੀ ਇਹਨਾਂ ਦਾ ਅਲਕੋਹਲ ਦਾ ਸੇਵਨ ਕਰਦੇ ਤੇ ਲੀਵਰ ਫੈਟੀ ਹੈ। ਪਝੱਤਰ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਸ਼ਰਾਬ ਨੂੰ ਹੱਥ ਵੀ ਨਹੀਂ ਲਾਇਆ, ਤੇ ਉਹ ਉਹਨਾਂ ਦਾ ਵੀ ਲੀਵਰ ਫੈਟੀ, ਉਹਨਾਂ ਵਿੱਚ ਬੱਚੇ ਨੇ, ਕੁਝ ਬਜ਼ੁਰਗ ਨੇ, ਉਹ ਵੀ ਸ਼ਾਮਲ ਨੇ।
ਠੀਕ ਹੈ।
ਪਝੱਤਰ ਪਰਸੈਂਟ ਲੋਕ ਜਿਹੜੇ ਸ਼ਰਾਬ ਨਹੀਂ ਪੀਂਦੇ, ਉਹਨਾਂ ਦਾ ਲੀਵਰ ਫੈਟੀ ਹੈਗਾ। ਉਹਨਾਂ ਦਾ ਕਾਰਨ ਫਰੂ- ਫਰੂਕੀ ਸਾਹਿਬ ਜਿੱਦਾਂ ਜੰਕ ਫੂਡ ਆ, ਤਲੀਆਂ ਚੀਜ਼ਾਂ ਹੋ ਗਈਆਂ, ਫਰਾਈਡ, ਡੀਪ ਫਰਾਈ ਚੀਜ਼ਾਂ ਜਦੋਂ ਖਾਣੀਆਂ, ਉਹਦੇ ਨਾਲ ਲੀਵਰ ਫੈਟੀ ਹੋ ਜਾਂਦਾ।
ਠੀਕ ਹੈ। ਠੀਕ ਹੈ। ਹੂੰ।
ਜਦੋਂ ਲੀਵਰ ਫੈਟੀ ਹੋ ਜਾਂਦਾ, ਜਦੋਂ ਜਿਹੜੇ ਬੰਦੇ ਦਾ, ਉਸ ਤੋਂ ਅੱਗੇ ਆਪਾਂ ਕਹਿੰਦੇ ਨੇ ਜੀ ਇਹਨੂੰ ਕੋਲੇਸਟ੍ਰੋਲ ਆ, ਸ਼ੂਗਰ ਆ, ਇਹ ਉਹ, ਜਾਂ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਫਰੂਕੀ ਸਾਹਿਬ ਹਿਸਟਰੀ ਆ ਵੀ ਜੇ ਕੁਝ ਲੋਕਾਂ ਨੂੰ ਹਾਈ ਬਲੱਡ ਪ੍ਰੈਸ਼ਰ ਆ, ਸ਼ੂਗਰ ਆ, ਕੋਲੇਸਟ੍ਰੋਲ ਆ, ਤੁਹਾਨੂੰ ਮਿਲਦਾ ਜੀ।
ਹੂੰ।
ਉਹ ਆਪ ਹੀ ਪੇਸ਼ੈਂਟ ਆ ਕੇ ਕਹਿੰਦੇ ਸੀ ਡਾਕਟਰ ਦਿਖਾਇਆ ਸੀ, ਉਹ ਕਹਿੰਦੇ ਸਭ ਦਾ ਲੀਵਰ ਫੈਟੀ ਦੇਖ, ਇਹਦੇ ਵਿੱਚ ਇਹਦਾ ਕੋਈ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ।
ਪਰ ਫਰੂਕੀ ਸਾਹਿਬ ਮੈਂ ਇੱਕ ਗੱਲ ਜ਼ਰੂਰ ਕਹਿ ਦੇਣਾ, ਜੇ ਤੁਸੀਂ ਲੰਬੀ ਉਮਰ ਕਹਿੰਦੇ ਹੋ ਸਾਡੀ ਸੌ ਸਾਲ ਤੱਕ ਉਮਰ ਹੋ ਜਾਵੇ, ਤੇ ਉੱਥੋਂ ਤੱਕ ਤੁਹਾਨੂੰ ਲਿਜਾ ਕੇ ਲਿਜਾਊਗਾ ਤਾਂ ਲੀਵਰ ਹੀ ਲਿਜਾਊਗਾ, ਅਦਰਵਾਈਜ਼ ਜੇ ਲੀਵਰ ਫੈਟੀ ਹੋ ਗਿਆ ਫਿਰ ਤੁਸੀਂ ਨਹੀਂ ਪਹੁੰਚ ਸਕਦੇ ਸੌ ਸਾਲ ਦੀ ਉਮਰ ਤੱਕ।
ਹੂੰ ਹੂੰ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਫਰੂਕੀ ਸਾਹਿਬ, ਅੱਜ ਆਪਾਂ ਲੀਵਰ ਫੈਟੀ ਤੇ ਗੱਲ ਕਰਾਂਗੇ ਵੀ ਫੈਟੀ ਲੀਵਰ ਨਾਲ ਤੋਂ ਪੂਰੀ ਦੁਨੀਆ ਜਿਹੜੀ ਪਰੇਸ਼ਾਨ ਹੈਗੀ ਹੈ ਵੀ ਫੈਟੀ ਲੀਵਰ ਜਦ ਹੋ ਜਾਂਦਾ ਤੇ ਪ੍ਰੋਬਲਮ ਬਹੁਤ ਜ਼ਿਆਦਾ ਬੋਡੀ ਦੇ ਵਿੱਚ ਅੱਗੇ ਵਧਣੀ ਸ਼ੁਰੂ ਹੋ ਜਾਂਦੀ।
ਹੂੰ।
ਪਹਿਲਾਂ ਲੀਵਰ ਫੈਟੀ ਹੁੰਦਾ, ਫਿਰ ਇਸ ਤੋਂ ਅੱਗੇ ਜਾ ਕੇ ਪ੍ਰੋਬਲਮ ਬੋਡੀ ਦੇ ਵਿੱਚ ਆਉਂਦੀ ਹੈ, ਜਾਂ ਕਿਸੇ ਦਾ ਕੋਲੇਸਟ੍ਰੋਲ ਵੱਧ ਰਿਹਾ, ਜਾਂ ਕਿਸੇ ਜੋੜਾਂ 'ਚ ਦਰਦ ਹੋ ਰਹੀ ਹੈ, ਜਾਂ ਕਿਸੇ ਗੈਸ ਤੇਜ਼ਾਬ ਬਣ ਰਹੀ ਹੈ, ਜਾਂ ਕਿਸੇ ਦਾ ਸਿਰ ਦਰਦ ਹੋ ਰਿਹਾ, ਉਹ ਲੀਵਰ ਫੈਟੀ ਦਾ ਕਾਰਨ ਹੀ ਇਹ ਚੀਜ਼ਾਂ ਆਉਂਦੀਆਂ। ਹਾਂਜੀ ਫਰੂਕੀ ਸਾਹਿਬ, ਇਹਦੇ ਕੁਝ ਲੱਛਣ ਵੀ ਹੁੰਦੇ ਆ।
ਹੂੰ।
ਆਪਾਂ ਲੱਛਣ ਦੀ ਗੱਲ ਕਰ ਲਈਏ ਤੇ ਵੈਸੇ ਅਸੀਂ ਰਿਪੋਰਟ ਨਹੀਂ ਲੀਵਰ ਦੀ ਕਰਵਾਉਂਦੇ। ਕਈ ਵਾਰੀ ਫਰੂਕੀ ਸਾਹਿਬ ਇਹ ਵੀ ਹੁੰਦਾ ਵੀ ਰਿਪੋਰਟ ਨਾਰਮਲ ਹੁੰਦੀ ਆ, ਪਰ ਉਹਦੇ 'ਚ ਲੀਵਰ ਫੈਟੀ ਦੇ ਲੱਛਣ ਹੁੰਦੇ ਆ, ਉਹ ਪੇਸ਼ੈਂਟ ਲੀਵਰ ਫੈਟੀ ਦਾ ਸ਼ਿਕਾਰ ਹੁੰਦਾ।
ਠੀਕ ਹੈ।
ਅਸੀਂ ਜ਼ਿਆਦਾਤਰ ਉਹਦੇ ਲੱਛਣ ਹੀ ਦੇਖਦੇ ਆ ਜਾਂ ਲੋਕਾਂ ਨੂੰ ਆਪਾਂ ਜਾਣਕਾਰੀ ਲਈ ਦੱਸ ਦਿੰਦੇ ਆ ਵੀ ਜਿਹੜੇ ਲੀਵਰ ਫੈਟੀ ਦੇ ਕੀ ਕੀ ਅਲਾਮਤਾਂ ਹੁੰਦੀਆਂ।
ਜੀ ਜੀ ਜੀ।
ਉਹਦੇ ਵਿੱਚ ਫਰੂਕੀ ਸਾਹਿਬ ਤੋਂ ਪਹਿਲਾਂ ਜਿਹੜੀ ਭੁੱਖ ਘਟ ਜਾਂਦੀ ਆ, ਵੀ ਭੁੱਖ ਘਟ ਜਾਣੀ ਜਾਂ ਬਿਲਕੁਲ ਨਾ ਲੱਗਣੀ, ਕਬਜ਼, ਪੇਟ 'ਚ ਗੈਸ, ਖੱਟੇ ਡਕਾਰ, ਜਿੱਦਾਂ ਐਨਰਜੀ ਸਰੀਰ ਦੀ ਲੋ ਹੋ ਜਾਣੀ, ਅਨੀਮੀਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਖੂਨ ਘੱਟ ਹੈ, ਬਵਾਸੀਰ, ਇਹ ਸਾਰੇ ਲੱਛਣ ਜਿਹੜੇ ਹੈਗੇ ਆ ਲੀਵਰ ਫੈਟੀ ਵੱਲ ਇਸ਼ਾਰਾ ਕਰਦੇ ਵੀ ਤੁਹਾਡਾ ਲੀਵਰ ਫੈਟੀ ਆ।
ਹੂੰ। ਠੀਕ ਹੈ। ਠੀਕ ਹੈ।
ਜਾਂ ਜਦ ਆਪਾਂ ਬਲੱਡ ਟੈਸਟ ਕੋਈ ਕਰਵਾਉਂਦੇ ਆ, ਉਹਦੇ ਵਿੱਚ ਫਿਰ ਨਿਊਟ੍ਰੀਸ਼ਨ ਦੀ ਕਮੀ ਮਹਿਸੂਸ ਹੁੰਦੀ, ਜਿੱਦਾਂ ਦੇ ਵਿੱਚ vitamin D, vitamin B twelve, iron, ਇਹਦੀ ਡੈਫੀਸ਼ੀਐਂਸੀ ਜਦੋਂ ਆਪਾਂ ਨੂੰ ਸਾਹਮਣੇ ਆਉਂਦੀ ਹੈ, ਉਹ ਵੀ ਲੀਵਰ ਫੈਟੀ ਦੇ ਕਾਰਨ ਹੀ ਫਰੂਕੀ ਸਾਹਿਬ ਜਿਹੜੇ ਨਿਊਟ੍ਰੀਸ਼ਨ ਵੈਲਿਊ ਜਿਹੜੀ ਬੋਡੀ ਦੇ ਵਿੱਚ ਘੱਟ ਜਾਂਦੀ।
ਠੀਕ ਹੈ ਜੀ,
ਜਿਹੜਾ ਲੀਵਰ ਫੈਟੀ ਦੀ ਜੀ ਗੱਲ ਕਰੀਏ, ਅੰਕੜਿਆਂ ਦੀ ਗੱਲ ਕਰੀਏ ਤੇ ਭਾਰਤ ਦੇ ਵਿੱਚ ਪੈਂਹਠ ਪਰਸੈਂਟ ਤੋਂ ਪਲੱਸ ਜਿਹੜੇ ਇਹਦੇ ਪੇਸ਼ੈਂਟ ਹੈਗੇ ਜਿਹਨਾਂ ਦਾ ਲੀਵਰ ਫੈਟੀ ਹੈ।
ਹਾਂਜੀ, ਪੈਂਹਠ ਪਰਸੈਂਟ ਜੀ।
ਬਿਲਕੁਲ ਜੀ ਬਿਲਕੁਲ, ਕੁਛ ਅਜੇ ਟੈਸਟ ਨਹੀਂ ਕਰਵਾ ਰਹੇ, ਕੁਛ ਜਿਹੜੇ ਮਾਮਲੇ ਸਾਹਮਣੇ ਆ ਰਹੇ ਆ।
ਠੀਕ ਹੈ,
ਲਗਭਗ ਪੈਂਹਠ ਪਰਸੈਂਟ ਜਿਹੜਾ ਲੋਕਾਂ ਦਾ ਭਾਰਤ ਦੇ ਵਿੱਚ ਲੀਵਰ ਫੈਟੀ ਆ। ਇਸ ਤੋਂ ਇਹਦੇ ਵਿੱਚ ਇੱਕ ਇਸ ਤਰ੍ਹਾਂ ਦੇ ਪੇਸ਼ੈਂਟ ਵੀ ਸ਼ਾਮਲ ਹੈ ਜਿਨ੍ਹਾਂ ਨੂੰ ਹੈਪੇਟਾਈਟਸ ਬੀ ਜਾਂ ਸੀ ਜਾਂ ਕਾਲਾ ਪੀਲੀਆ, ਉਹ ਵੀ ਇਹਦੇ ਵਿੱਚ ਸ਼ਾਮਲ ਹੈ।
ਠੀਕ ਹੈ,
ਇਹ ਵੀ ਲਗਭਗ ਲੀਵਰ ਫੈਟੀ ਨਾਲ ਜੁੜਿਆ ਰੋਗ ਹੁੰਦਾ। ਬਾਹਰ ਵੀ ਬਹੁਤ ਜ਼ਿਆਦਾ ਲੀਵਰ ਫੈਟੀ ਦੇ ਲੋਕ ਸ਼ਿਕਾਰ ਹਨ। ਜੇ ਅਮਰੀਕਾ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜੀ ਵੱਡੀ ਹੈ ਕੰਟਰੀ ਹੈ, ਪਾਵਰਫੁਲ ਕੰਟਰੀ ਮੰਨੀ ਜਾਂਦੀ ਅਮਰੀਕਾ, ਉਹਦੇ ਵਿੱਚ ਵੀ ਲਗ ਲਗਭਗ ਪੰਦਰਾਂ ਮਿਲੀਅਨ ਜਿਹੜੇ ਲੋਕ ਹੈਗੇ ਲੀਵਰ ਫੈਟੀ ਦਾ ਸ਼ਿਕਾਰ ਹੈ।
ਹੂੰ, ਜੀ ਜੀ। ਓਏ ਹੋਏ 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 ਹੋਏ, ਪੰਦਰਾਂ ਮਿਲੀਅਨ ਲੋਕ,
ਬਹੁਤ ਜ਼ਿਆਦਾ ਵੱਡਾ ਅੰਕੜਾ, ਪੰਦਰਾਂ ਮਿਲੀਅਨ ਲੋਕ ਜਿਹੜੇ ਲੀਵਰ ਫੈਟੀ ਦਾ ਸ਼ਿਕਾਰ ਹੈ ਅਮਰੀਕਾ ਦੇ ਵਿੱਚ।
ਕਿਆ
ਉਹਨਾਂ ਵਿੱਚ ਕੁਝ ਤਾਂ ਇਦਾਂ ਜਿਵੇਂ ਹੁਣ ਆਪਾਂ ਅਲਕੋਹਲ ਨੂੰ ਕਾਰਨ ਮੰਨ ਲੈਂਦੇ ਹਾਂ, ਪਰ ਅਲਕੋਹਲ ਉਹਦੇ ਵਿੱਚ ਜੇ ਆਪਾਂ ਦੇਖੀਏ ਤਾਂ ਕੋਈ ਪੱਚੀ ਪਰਸੈਂਟ ਲੋਕ ਅਲਕੋਹਲ ਪੀਂਦੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਵੀ ਇਹਨਾਂ ਦਾ ਅਲਕੋਹਲ ਦਾ ਸੇਵਨ ਕਰਦੇ ਤੇ ਲੀਵਰ ਫੈਟੀ ਹੈ। ਪਝੱਤਰ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਸ਼ਰਾਬ ਨੂੰ ਹੱਥ ਵੀ ਨਹੀਂ ਲਾਇਆ ਤੇ ਉਹ ਉਹਨਾਂ ਦਾ ਵੀ ਲੀਵਰ ਫੈਟੀ, ਉਹਨਾਂ ਵਿੱਚ ਬੱਚੇ ਨੇ, ਕੁਝ ਬਜ਼ੁਰਗ ਨੇ, ਉਹ ਵੀ ਸ਼ਾਮਲ ਨੇ।
ਠੀਕ ਹੈ,
ਹਾਂਜੀ ਫਰੂਕੀ ਸਾਹਿਬ, ਜਿਨ੍ਹਾਂ ਦਾ ਹੁਣ ਆਪਾਂ ਅੱਗੇ ਵੀ ਗੱਲ ਕੀਤੀ, ਪਝੱਤਰ ਪਰਸੈਂਟ ਲੋਕ ਜਿਹੜੇ ਸ਼ਰਾਬ ਨਹੀਂ ਪੀਂਦੇ ਉਹਨਾਂ ਦਾ ਲੀਵਰ ਫੈਟੀ ਹੈਗਾ। ਉਹਨਾਂ ਦਾ ਕਾਰਨ ਫਰੂਕੀ ਸਾਹਿਬ ਜਿੱਦਾਂ ਜੰਕ ਫੂਡ ਆ, ਤਲੀਆਂ ਚੀਜ਼ਾਂ ਹੋ ਗਈਆਂ, ਫਰਾਈਡ ਡੀਪ ਫਰਾਈ ਚੀਜ਼ਾਂ ਜਦੋਂ ਖਾਣੀਆਂ, ਉਹਦੇ ਨਾਲ ਲੀਵਰ ਫੈਟੀ ਹੋ ਜਾਂਦਾ।
ਠੀਕ ਹੈ, ਠੀਕ ਹੈ, ਹੂੰ ਹੂੰ
ਤੇ ਜਿੱਦਾਂ ਜਦੋਂ ਲੀਵਰ ਫੈਟੀ ਹੋ ਜਾਂਦਾ, ਜਦੋਂ ਜਿਹੜੇ ਬੰਦੇ ਦਾ ਉਸ ਤੋਂ ਅੱਗੇ ਆਪਾਂ ਕਹਿੰਦੇ ਨੇ ਜੀ ਇਹਨੂੰ ਕੈਲਸਟ੍ਰੋਲ ਆ, ਸ਼ੂਗਰ ਆ, ਇਹ ਉਹ, ਜਾਂ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਫਰੂਕੀ ਸਾਹਿਬ ਹਿਸਟਰੀ ਆ ਵੀ ਜੇ ਕੁਝ ਲੋਕਾਂ ਨੂੰ ਹਾਈ ਬਲੱਡ ਪ੍ਰੈਸ਼ਰ ਆ, ਸ਼ੂਗਰ ਆ, ਕੈਲਸਟ੍ਰੋਲ ਆ, ਜਾਂ ਜਿੱਦਾਂ ਹਾਰਟ ਡਿਜ਼ੀਜ਼ ਆ, ਕੈਂਸਰ ਆ, ਕਿਡਨੀ ਦੇ ਰੋਗ ਆ, ਜਾਂ ਕਿਸੇ ਦੇ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਸਡਨ ਡੈਥ ਹੋਈ ਹੋਵੇ, ਉਸ ਦਾ ਇੱਕ ਕਾਰਨ ਫਰੂਕੀ ਸਾਹਿਬ ਇਹ ਵੀ ਮੰਨਿਆ ਜਾਂਦਾ ਵੀ ਉਹਦਾ ਲੀਵਰ ਫੈਟੀ ਹੋ ਸਕਦਾ।
ਹੂੰ ਹੂੰ, ਜੀ ਜੀ ਜੀ
ਲੀਵਰ ਫੈਟੀ ਦੇ ਕਾਰਨ ਇਹ ਅਲਾਮਤਾਂ ਜ਼ਰੂਰ ਆਉਂਦੀਆਂ ਬੋਡੀ ਦੇ ਵਿੱਚ। ਪਹਿਲਾਂ ਲੀਵਰ ਫੈਟੀ ਹੁੰਦਾ ਫਰੂਕੀ ਸਾਹਿਬ, ਉਸ ਤੋਂ ਅੱਗੇ ਜਦੋਂ ਆਪਣੇ ਬੋਡੀ ਦੇ ਵਿੱਚ ਐਨਰਜੀ ਲੋ ਹੁੰਦੀ ਹੈ, ਜਾਂ ਆਪਾਂ ਕਹਿ ਦਿੰਦੇ ਆਪਾਂ ਵੀ ਇਹਦੇ ਬਲੋਕੇਜ ਜਾਂ ਹਾਰਟ ਬਲੋਕੇਜ ਹੋ ਰਹੀ ਹੈ, ਜਾਂ ਨਸਾਂ ਦੀਆਂ ਕਮਜ਼ੋਰ ਹੋ ਰਹੀਆਂ, ਵੈਰੀਕੋਜ਼ ਵੇਨਸ ਹੋ ਰਹੀਆਂ, ਹੌਲੀ ਹੌਲੀ ਕਰਕੇ ਡੈਥ ਦਾ ਕਾਰਨ ਬਣਦਾ, ਇੱਕੋ ਦਮ ਨਹੀਂ ਬਣਦਾ ਹੈਗਾ।
ਜੀ ਜੀ, ਓਕੇ ਓਕੇ, ਜੀ ਜੀ,
ਜੇ ਆਪਣਾ ਕੈਲਸਟ੍ਰੋਲ ਦੀ ਗੱਲ ਕਰੀਏ, ਹੁਣ ਕੈਲਸਟ੍ਰੋਲ ਨੂੰ ਘਟਾਉਣ 'ਚ ਪੂਰੀ ਦੁਨੀਆ ਲੱਗੀ, ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ।
ਠੀਕ ਹੈ,
ਇਹਨੂੰ ਵਾਰ-ਵਾਰ ਘਟਾਵਾਂਗੇ ਫਿਰ ਅਪ ਹੋ ਜਾਏਗਾ, ਇਹਦੇ ਕਾਰਨ ਤੇ ਤਾਂ ਆਪਾਂ ਨੂੰ ਜਾਣਾ ਪਏਗਾ ਹੀ ਨਾ। ਵੱਧ ਜਾਂਦਾ ਜੀ ਫਰੂਕੀ ਸਾਹਿਬ, ਬਿਲਕੁਲ ਵੱਧਦਾ, ਹੰਡਰਡ ਪਰਸੈਂਟ ਤੁਹਾਨੂੰ ਮੈਂ ਪ੍ਰੂਫ ਦੇ ਦਿੰਦਾ।
ਹੂੰ,
ਜਦੋਂ ਆਪਣਾ ਲੀਵਰ ਫੈਟੀ ਹੁੰਦਾ, ਉਹਦੇ ਵਿੱਚ ਐਕਸਟਰਾ ਫੈਟ ਭਰ ਜਾਂਦੀ ਆ।
ਹਾਂਜੀ, ਠੀਕ ਹੈ,
ਐਕਸਟਰਾ ਫੈਟ ਜਦੋਂ ਭਰ ਜਾਂਦੀ ਹੈ, ਜਦੋਂ ਉਹਦੇ ਤੋਂ ਓਵਰ ਹੋ ਜਾਂਦੀ, ਫਿਰ ਅੱਗੇ ਉਹ ਬਲੱਡ ਦੇ ਵਿੱਚ ਭੇਜ ਦਿੰਦਾ। ਜਦੋਂ ਬਲੱਡ ਦੇ ਵਿੱਚ ਐਕਸਟਰਾ ਫੈਟ ਚਲੀ ਗਈ, ਉਹ ਕੈਲਸਟ੍ਰੋਲ ਦਾ ਰੂਪ ਧਾਰਨ ਕਰ ਲੈਂਦੀ ਹੈ, ਫਿਰ ਕੈਲਸਟ੍ਰੋਲ ਵੱਧ ਜਾਂਦਾ ਉਹਦੇ ਨਾਲ।
ਓਕੇ,
ਸੁਣਨ ਨੂੰ ਮਿਲਦਾ ਜੀ, ਉਹ ਆਮ ਹੀ ਪੇਸ਼ੈਂਟ ਆ ਕੇ ਕਹਿੰਦੇ ਸੀ, ਡਾਕਟਰ ਦਿਖਾਇਆ ਸੀ, ਉਹ ਕਹਿੰਦੇ ਸਭ ਦਾ ਲੀਵਰ ਫੈਟੀ ਦੇਖ, ਇਹਦੇ ਵਿੱਚ ਇਹਦਾ ਕੋਈ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ
ਪਰ ਫਰੂਕੀ ਸਾਹਿਬ ਮੈਂ ਇੱਕ ਗੱਲ ਜ਼ਰੂਰ ਕਹਿ ਦੇਣਾ, ਜੇ ਤੁਸੀਂ ਲੰਬੀ ਉਮਰ ਕਹਿੰਦੇ ਹੋ ਸਾਡੀ ਸੌ ਸਾਲ ਤੱਕ ਉਮਰ ਹੋ ਜਾਵੇ, ਤੇ ਉੱਥੋਂ ਤੱਕ ਤੁਹਾਨੂੰ ਲਿਜਾ ਕੇ ਲਿਜਾਊਗਾ ਤਾਂ ਲੀਵਰ ਹੀ ਲਿਜਾਊਗਾ, ਅਦਰਵਾਈਜ਼ ਜੇ ਲੀਵਰ ਫੈਟੀ ਹੋ ਗਿਆ ਫਿਰ ਤੁਸੀਂ ਨਹੀਂ ਪਹੁੰਚ ਸਕਦੇ ਸੌ ਸਾਲ ਦੀ ਉਮਰ ਤੱਕ।
ਹੂੰ ਹੂੰ
ਇਹਦਾ ਫਰੂਕੀ ਸਾਹਿਬ ਖਾਣ ਪੀਣ ਦਾ ਮੇਨ ਧਿਆਨ ਰੱਖਣਾ ਚਾਹੀਦਾ। ਜੇ ਆਪਾਂ ਇਹ ਨਹੀਂ ਕਹਿੰਦੇ ਅਸੀਂ ਘੱਟ ਖਾਓ, ਬਾਕੀ ਸਵੇਰ ਤੁਸੀਂ ਪੂਰੀ ਤਰ੍ਹਾਂ ਐਨਰਜੀ ਵਾਲਾ ਖਾਣਾ ਖਾਓ, ਫੁੱਲ ਪਲੇਟ ਭਰ ਕੇ ਖਾਓ, ਪਰ ਦੁਪਹਿਰ ਵੇਲੇ ਉਸ ਤੋਂ ਘੱਟ ਕਰ ਦਿਓ ਤੇ ਲਾਈਟ ਸ਼ਾਮ ਨੂੰ ਬਿਲਕੁਲ ਲਾਈਟ ਖਾਣਾ ਜਿਹੜਾ ਖਾਣਾ ਚਾਹੀਦਾ, ਜਿਹੜਾ ਹਲਕਾ ਫੁਲਕਾ ਜਿਹੜਾ ਰਾਤ ਨੂੰ ਬਿਲਕੁਲ ਹਜਮ ਹੋ ਜਾਵੇ ਤੇ ਕਿਸੇ ਤਰ੍ਹਾਂ ਲੀਵਰ ਫੈਟੀ ਹੋਣ ਦੇ ਚਾਂਸ ਨਹੀਂ।
ਠੀਕ ਹੈ। ਹੂੰ ਠੀਕ ਹੈ। ਠੀਕ ਹੈ। ਹੂੰ
ਸਵੇਰੇ ਰਾਜਿਆਂ ਵਾਂਗੂ ਖਾਓ ਪਰ ਸ਼ਾਮ ਨੂੰ ਫਕੀਰਾਂ ਵਾਂਗੂ ਖਾਓ, ਜਿੱਦਾਂ ਬਿਲਕੁਲ ਲਾਈਟ ਵੇਟ ਖਾਣਾ ਚਾਹੀਦਾ।
ਲਾਈਟ ਵੇਟ
ਹਾਂਜੀ, ਨਹੀਂ ਨਹੀਂ ਜਦੋਂ ਆਪਾਂ ਸੁਬਾਹ ਹੀ ਫਰੂਕੀ ਸਾਹਿਬ ਰੱਜ ਕੇ ਖਾ ਲਿਆ, ਫਿਰ ਰਾਤ ਨੂੰ ਤਾਂ ਲਾਈਟ ਖਾਵਾਂਗੇ ਤੇ ਬਿਲਕੁਲ ਠੀਕ ਰਹੇ।
ਮਤਲਬ
ਬਿਲਕੁਲ ਸਵੇਰੇ ਲੈ ਲਈ, ਉਹਦਾ ਮਤਲਬ ਇਹ ਆ ਵੀ ਸਾਰਾ ਦਿਨ ਅਸੀਂ ਕੰਮ ਕੀਤਾ, ਤੁਰੇ ਫਿਰਦੇ ਰਹੇ ਆ, ਬੈਠੇ ਰਹੇ ਆ, ਜਾਂ ਫਿਰ ਉਹ ਖਾਣਾ ਬਿਲਕੁਲ ਹਜਮ ਹੋ ਜਾਂਦਾ, ਉਹਦੇ ਰਸ ਬਣ ਜਾਂਦੇ ਆ ਤੇ ਐਨਰਜੀ ਬਣ ਜਾਂਦੀ ਹੈ।
ਹੂੰ
ਰਾਤ ਨੂੰ ਲਾਈਟ ਖਾਵਾਂਗੇ ਤਾਂ ਬਿਲਕੁਲ ਉਹਨਾਂ ਕੋਲ ਥੋੜਾ ਹੀ ਖਾਵਾਂਗੇ ਤਾਂ ਉਹ ਬਿਲਕੁਲ ਜਿਹੜਾ ਹੈਗਾ ਕੰਮ ਚੱਲ ਜਾਏ।
ਕੰਮ ਚੱਲ ਚੱਲ ਜੇਗਾ।
ਇਹ ਫਰੂਕੀ ਸਾਹਿਬ ਗ੍ਰੇਡ ਹੋਣ ਦੇਣ ਲੱਗੇ, ਵੈਸੇ ਤਾਂ ਆਪਾਂ ਨੂੰ ਪਤਾ ਚੱਲ ਜਾਂਦਾ ਹੈਗਾ, ਜ਼ਿਆਦਾਤਰ ਇਹਦੇ ਲੋੜ ਨਹੀਂ ਪੈਂਦੀ। ਜਿੱਦਾਂ ਭੁੱਖ ਘੱਟ ਲੱਗਣੀ ਸ਼ੁਰੂ ਹੋ ਜਾਂਦੀ ਹੈ ਤੇ ਸਮਝ ਲਓ ਗ੍ਰੇਡ ਵਨ 'ਚ ਚਲੇ ਗਏ ਆਪਾਂ।
ਹੂੰ ਠੀਕ ਹੈ।
ਜਦੋਂ ਬਿਲਕੁਲ ਹੀ ਨਹੀਂ ਲੱਗ ਰਹੀ, ਗੈਸ ਤੇਜ਼ਾਬ ਬਣ ਰਿਹਾ, ਉਹ ਗ੍ਰੇਡ ਟੂ 'ਚ ਚਲੇ ਗਏ ਆਪਾਂ।
ਓਕੇ।
ਜਦੋਂ ਆਪਾਂ ਪਾਣੀ ਪੀਂਦੇ ਉਹਦਾ ਵੀ ਤੇਜ਼ਾਬ ਬਣ ਕੇ ਸਾਨੂੰ ਉੱਪਰ ਖੱਟੇ ਡਕਾਰ ਉਲਟੀਆਂ ਆ ਰਹੀਆਂ, ਤਾਂ ਸਮਝ ਲਓ ਅਸੀਂ ਲੀਵਰ ਕੈਂਸਰ ਵੱਲ ਨੂੰ ਮੂਵ ਹੋ ਰਹੇ ਹਾਂ। ਕੋਈ ਇਹਦੇ ਵਿੱਚ ਵੱਡੀਆਂ ਰਿਪੋਰਟਾਂ ਦੀ ਲੋੜ ਨਹੀਂ ਹੁੰਦੀ, ਸਾਹਮਣੇ ਬਿਲਕੁਲ ਪਤਾ ਲੱਗ ਜਾਂਦਾ।
ਓਏ ਹੋਏ, ਅੱਛਾ,
ਦੇਖੋ ਅੰਮ੍ਰਿਤ ਸਮਾਨ ਚੀਜ਼ਾਂ ਅੱਜ ਜਿਹੜੇ ਕੈਮਰੇ ਤੇ ਲਿਆਂਦੀਆਂ ਹੈਗੀਆਂ, ਕੋਈ ਦੇਖ ਕੇ ਇਹ ਨਹੀਂ ਕਹਿ ਸਕਦਾ ਵੀ ਇਹ ਤੁਸੀਂ ਗਲਤ ਕਹਿ ਰਹੇ ਹੋ, ਲੀਵਰ ਨੂੰ ਇਹ ਜਿਹੜੀਆਂ ਚੀਜ਼ਾਂ ਠੀਕ ਨਹੀਂ ਕਰ ਸਕਦੀਆਂ।
ਠੀਕ ਹੈ। ਹੂੰ
ਇਹ ਤਿੰਨੇ ਚੀਜ਼ਾਂ ਫਰੂਕੀ ਸਾਹਿਬ ਇਸ ਤੋਂ ਉੱਪਰ ਲੀਵਰ ਨੂੰ ਠੀਕ ਕਰਨ ਵਾਸਤੇ ਕੋਈ ਵੀ ਅੱਜ ਤੱਕ ਜੜੀ ਬੂਟੀ ਨਹੀਂ ਬਣੀ। ਹਾਂਜੀ, ਇਹ ਇਹ ਫਰੂਕੀ ਸਾਹਿਬ ਜਿੱਦਾਂ ਦੇਖੋ ਹੁਣ ਆਹ ਹੈਗਾ ਵਾ ਕਾਲਮੇਘ, ਕਾਲਮੇਘ ਤੋਂ ਅੱਗੇ ਆ ਗਿਆ ਜੀ ਸਭ ਤੋਂ ਪਾਵਰਫੁਲ ਚੀਜ਼ ਜਿਹੜੀ ਭੂਮੀ ਆਮਲਾ।
ਠੀਕ ਹੈ। ਠੀਕ ਹੈ।
ਭੂਮੀ ਆਮਲਾ ਤੋਂ ਉੱਤੇ ਫਰੂਕੀ ਸਾਹਿਬ ਦੁਨੀਆ ਦੇ ਉੱਤੇ ਕੋਈ ਲੀਵਰ ਠੀਕ ਕਰਨ ਵਾਲੀ ਚੀਜ਼ ਨਹੀਂ ਹੈਗੀ। ਸਭ ਤੋਂ ਉੱਤੇ ਭੂਮੀ ਆਮਲਾ, ਇਸ ਤੋਂ ਅੱਗੇ ਆ ਗਿਆ ਦੀ ਕੁਟਕੀ।
ਠੀਕ ਹੈ। ਠੀਕ ਹੈ।
ਤੇ ਇਹ ਤਿੰਨੇ ਚੀਜ਼ਾਂ ਦਾ ਆਪਾਂ ਬਰਾਬਰ ਮਾਤਰਾ 'ਚ ਲੈ ਲੈਣੀ ਹੈ ਤੇ ਆਪਾਂ ਬਣਾ ਕੇ ਵੀ ਦਰਸ਼ਕਾਂ ਨੂੰ ਨੁਸਖਾ ਦੱਸ ਦੇਵਾਂਗੇ।
ਠੀਕ ਹੈ। ਠੀਕ ਹੈ।
ਇਹਨਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਇਹਨਾਂ ਦਾ ਪਾਊਡਰ ਬਣਾ ਲੈਣਾ।
ਠੀਕ ਹੈ।
ਪਾਊਡਰ ਬਣਾਉਣ ਤੋਂ ਬਾਅਦ ਫਰੂਕੀ ਸਾਹਿਬ ਇੱਕ ਚਮਚੇ ਦਾ ਸੁਬਾਹ ਖਾਲੀ ਪੇਟ ਲੈਣਾ, ਪਾਣੀ ਨਾਲ, ਕੋਸੇ ਪਾਣੀ ਨਾਲ ਲੈ ਲਓ ਜਾਂ ਤਾਜ਼ੇ ਪਾਣੀ ਨਾਲ ਲੈ ਲਓ, ਮੁੜ ਕੇ ਸਾਰਾ ਦਿਨ ਨਹੀਂ ਲੈਣਾ ਹੈਗਾ ਤੇ ਅੱਧਾ ਘੰਟਾ ਕੁਝ ਨਹੀਂ ਖਾਣਾ।
ਜੀ ਜੀ ਜੀ।
ਲੀਵਰ ਫੈਟੀ ਨੂੰ ਬਿਲਕੁਲ ਠੀਕ ਕਰ ਦੇਗਾ।
ਠੀਕ।
ਬੂੰਦਾਂ ਦਾ ਫਰੂਕੀ ਸਾਹਿਬ ਕਮਾਲ ਦਾ ਰਿਜ਼ਲਟ ਹੈ। ਬੂੰਦਾਂ ਦਾ ਦੁਨੀਆ ਦੇ ਇਸ ਵੇਲੇ ਜਿੱਥੇ ਜਿੱਥੇ ਅਸੀਂ ਭੇਜ ਰਹੇ ਹਾਂ, ਹੁਣ ਕੈਨੇਡਾ ਅਮਰੀਕਾ ਮੈਡੀਸਨ ਜਾ ਰਹੀ ਹੈ, ਉਹ ਕਹਿੰਦਾ ਸਵਾਦ ਆ ਗਿਆ ਜੀ, ਅਸੀਂ ਤਾਂ ਸਾਰੀ ਉਮਰ ਕਦੇ ਰੋਟੀ ਨਹੀਂ ਚੱਜ ਨਾਲ ਖਾਧੀ, ਇੱਕ ਰੋਟੀ ਖਾਣੇ ਤੇਜ਼ਾਬ ਬਣ ਜਾਂਦਾ ਸੀ ਤੇ ਦੋ ਚੌਂ ਦਿਨਾਂ ਦੇ ਵਿੱਚ ਭੁੱਖ ਲੱਗਣੀ ਸ਼ੁਰੂ ਹੋ ਗਈ।
ਹੂੰ ਜੀ ਜੀ ਜੀ।
ਉਹ ਇਹਨਾਂ ਅਰਕਾਂ ਦਾ ਕਮਾਲ ਹੁੰਦਾ, ਜਿੱਦਾਂ ਹੁਣ ਕਾਲਮੇਘ ਅਰਕ ਹੈਗਾ, ਇਹਨਾਂ ਦੇ ਇਹਨਾਂ ਤਿੰਨਾਂ ਚੀਜ਼ਾਂ ਦੇ ਅਰਕ ਵੀ ਅਸੀਂ ਦਿਖਾ ਰਹੇ ਦਰਸ਼ਕਾਂ ਨੂੰ।
ਠੀਕ ਹੈ।
ਆਹ ਦੇਖੋ, ਆਹ ਭੂਮੀ ਆਮਲਾ ਦਾ ਅਰਕ ਹੈਗਾ, ਤੀਸਰਾ ਸਾਡਾ ਜਿਹੜਾ ਕੁਟਕੀ ਦਾ ਅਰਕ ਹੈਗਾ ਜੀ।
ਅੱਛਾ। ਠੀਕ ਹੈ।
ਇਹ ਬਿਲਕੁਲ ਹੰਡਰਡ ਪਰਸੈਂਟ ਜਿਹੜੀ ਸਾਇੰਟੀਫਿਕ ਦਵਾਈ ਹੈਗੀ ਹੈ ਲੀਵਰ ਦੀ। ਇਹ ਕਿਸੇ ਨੂੰ ਭੁੱਖ ਨਾ ਲੱਗਦੀ ਹੋਵੇ, ਗੈਸ ਬਣ ਰਹੀ ਹੋਵੇ, ਕਈ ਕਈ ਸਾਲਾਂ ਤੋਂ ਜਿਹੜੇ ਪੇਸ਼ੈਂਟ ਕਹਿ ਰਹੇ ਸਾਨੂੰ ਦਿੱਤੀ ਆਪ ਬੰਨੋਂ ਨਹੀਂ ਹਟਿਆ ਸੀ, ਤਾਂ ਹੁਣ ਇੱਕ ਕੈਪਸੂਲ ਦੇ ਜਾਂ ਤਿੰਨ ਤਿੰਨ ਕੈਪਸੂਲ ਖਾ ਰਹੇ ਆ, ਉਹਨੂੰ ਦਿਨਾਂ ਦੇ ਵਿੱਚ ਇਹ ਚੀਜ਼ਾਂ ਨੂੰ ਬਿਲਕੁਲ ਕਵਰ ਕਰੇਗਾ।
ਠੀਕ ਹੈ।
ਨਹੀਂ ਫਰੂਕੀ ਸਾਹਿਬ, ਇਹ ਤਾਂ ਫਿਰ ਆਪਣੇ ਕੋਲ ਲੂਜ਼ ਹੈਗਾ ਨਾ।
ਠੀਕ ਹੈ।
ਅਸੀਂ ਆਹ ਦੇਖੋ ਕਿੱਟ ਬਣਾਈ ਹੈਗੀ ਇਹਦੇ ਵਿੱਚ ਫਿਰ ਲੀਵਰ ਫੈਟੀ ਦੀ ਕਿੱਟ ਆ, ਇਹ ਸਾਰੇ ਅਰਕੇ ਦੇ ਵਿੱਚ ਹੀ ਅਸੀਂ ਯੂਜ਼ ਕੀਤੇ ਹੁੰਦੇ ਆ।
ਠੀਕ ਹੈ।
ਫਿਰ ਅਸੀਂ ਥੋੜਾ ਇਹ ਦੇਖ ਲੈਣਾ ਹੁੰਦਾ ਪੇਸ਼ੈਂਟ ਦਾ ਵਨ ਗ੍ਰੇਡ ਤੇ ਆ, ਲੀਵਰ ਫੈਟੀ ਟੂ ਤੇ ਆ, ਇੱਕ ਥਰਡ ਤੇ ਆ, ਅਸੀਂ ਕਿੰਨੀ ਡੋਜ਼ ਦੇਣੀ ਹੈਗੀ ਆ।
ਠੀਕ ਹੈ। ਠੀਕ ਹੈ।
ਪੂਰੇ ਪੈਮਾਨੇ ਨਾਲ ਫਿਰ ਅਸੀਂ ਡੋਜ਼ ਦਿੰਨੇ ਆ। ਤੇ ਫਰੂਕੀ ਸਾਹਿਬ ਜਿੱਦਾਂ ਹੁਣ ਆਪਾਂ ਗਠੀਏ ਦੇ ਜਾਂ ਸ਼ੂਗਰ ਦੇ ਜਾਂ ਪੇਸ਼ੈਂਟ ਕਿੰਨੇ ਠੀਕ ਕੀਤੇ ਹੁਣ ਤੱਕ, ਉਹਨਾਂ ਨੂੰ ਥੋੜਾ ਥੋੜਾ ਸਲੋ ਟਾਈਮ ਲੱਗਦਾ, ਠੀਕ ਹੋ ਜਾਂਦਾ ਤਿੰਨਾਂ ਮਹੀਨਿਆਂ 'ਚ ਬਿਲਕੁਲ।
ਹੂੰ ਹੂੰ ਹੂੰ
ਪਰ ਆਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਲੀਵਰ ਫੈਟੀ ਨਾਲ ਕਿਸੇ ਨੂੰ ਭੁੱਖ ਨਾ ਲੱਗਦੀ ਹੋਵੇ, ਅੱਜ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਮੈਂ ਕਹਿ ਦਿੰਦਾ, ਜੇ ਦਸਾਂ ਸਾਲਾਂ ਤੋਂ ਪੰਦਰਾਂ ਸਾਲਾਂ ਤੋਂ ਲੀਵਰ ਖਰਾਬ ਆ, ਉਹ ਕਦੇ ਤੇਜ਼ਾਬ ਮਾਰਿਆ, ਬਿਲਕੁਲ ਭੁੱਖ ਨਹੀਂ ਲੱਗ ਰਹੀ, ਅਸੀਂ ਵੀਕਨੈਸ ਆ ਚੁੱਕੀ ਆ, ਜੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਪ੍ਰੋਬਲਮ ਸੋਲਵ ਨਾ ਹੋਵੇ ਤਾਂ ਮੈਂ ਬੈਠਾ ਇੱਥੇ, ਜੋ ਮਰਜ਼ੀ ਹਰਜਾਨਾ ਦੇਣ ਨੂੰ ਤਿਆਰ ਆ।
ਹੂੰ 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 ਕਿਆ ਬਾਤ।
ਬਿਲਕੁਲ ਬਿਲਕੁਲ। ਪੰਦਰਾਂ ਦਿਨ ਬਾਅਦ ਫਰੂਕੀ ਸਾਹਿਬ ਆ ਕੇ ਕਹਿੰਦੇ ਵੀ ਡਾਕਟਰ ਸਾਹਿਬ ਸਵਾਦ ਆ ਗਿਆ, ਵੀ ਅੱਗੇ ਕਦੇ ਸਾਨੂੰ ਅਜੇ ਤੱਕ ਰੋਟੀ ਨਹੀਂ ਖਾ ਕੇ ਦੇਖੀ ਤੇ ਅਸੀਂ ਤਾਂ ਖਾਣਾ ਖਾਣ ਲੱਗ ਗਏ, ਕਿਸੇ ਤਰ੍ਹਾਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ, ਗੈਸ ਤੇਜ਼ਾਬ ਸਾਡਾ ਬਿਲਕੁਲ ਠੀਕ ਹੋ ਗਿਆ, ਬੋਡੀ ਦੇ ਵਿੱਚ ਐਨਰਜੀ ਵੀ ਵਾਪਸ ਆਉਣੀ ਸ਼ੁਰੂ ਹੋ ਗਈ।
ਹੂੰ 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 ਹੂੰ
ਲੀਵਰ ਫੈਟੀ ਤਾਂ ਛੱਡੋ ਫਰੂਕੀ ਸਾਹਿਬ, ਇਹ ਤਾਂ ਜਿਹੜੀ ਕਿੱਟ ਹੈਗੀ ਨਾ ਸਾਡੀ, ਆਪਾਂ ਲੀਵਰ ਕੈਂਸਰ ਦੀ ਗੱਲ ਕੀਤੀ, ਲੀਵਰ ਸੋਰਾਇਸਿਸ ਦੀ ਗੱਲ ਕੀਤੀ, ਉਹਦੇ ਤੇ ਵੀ ਪੂਰਾ ਅਸਰ ਦਿਖਾਏਗੀ।
ਹਾਂਜੀ ਜੀ,
ਤਿੰਨ ਮਹੀਨੇ ਦੇ ਵਿੱਚ ਵਿੱਚ ਉਹ ਚਾਹੇ ਰਿਪੋਰਟ ਕਰਾ ਲੈਣ, ਲੀਵਰ ਕੈਂਸਰ ਛੱਡ ਕੇ ਲੀਵਰ ਵਨ ਗ੍ਰੇਡ ਤੋਂ ਵੀ ਬਿਲਕੁਲ ਨਾਰਮਲ ਤੇ ਆ ਜਾਏਗਾ। ਤੁਹਾਨੂੰ ਇਹਦੇ ਵਿੱਚ ਨਾ ਆਪਾਂ ਅੱਗੇ ਵੀ ਦੱਸਿਆ, ਬਰਾਬਰ ਮਾਤਰਾ 'ਚ ਲੈ ਲੈਣਾ ਹੈਗਾ ਤਿੰਨੇ ਚੀਜ਼ਾਂ ਨੂੰ।
ਠੀਕ ਹੈ ਜੀ। ਬਰਾਬਰ ਮਾਤਰਾ ਦੇ ਵਿੱਚ ਕੁਟਕੀ, ਭੂਮੀ ਆਵਲਾ ਤੇ ਕਾਲਮੇਘ।
ਹਾਂਜੀ, ਕਾਲਮੇਘ, ਭੂਮੀ ਆਂਵਲਾ ਤੇ ਕੁਟਕੀ, ਇਹਨਾਂ ਨੂੰ ਤਿੰਨਾਂ ਨੂੰ ਬਰਾਬਰ ਮਾਤਰਾ 'ਚ ਲੈ ਲੈਣਾ।
ਜੀ
ਚਾਹੇ ਤੁਸੀਂ ਪੀਸ ਕੇ ਆਪਾਂ ਜ਼ਿਆਦਾ ਵੀ ਸੌ ਸੌ ਗ੍ਰਾਮ ਵੀ ਲੋਕ ਲੈ ਕੇ ਆਪਣਾ ਬਣਾ ਕੇ ਰੱਖ ਲੈਣੇ, ਖਰਾਬ ਨਹੀਂ ਹੁੰਦਾ ਫਰੂਕੀ ਸਾਹਿਬ।
ਠੀਕ ਹੈ।
ਇਹਨੂੰ ਪੀ ਪੀਸ ਕੇ ਆਪਾਂ ਰੱਖ ਲਈਏ ਤੇ ਬਾਅਦ ਦੇ ਵਿੱਚ ਇਹਨੂੰ ਇੱਕ ਚਮਚਾ ਜਿਹੜਾ ਕਿਸੇ ਕੰਟੇਨਰ ਜਾਂ ਜਾਰ ਦੇ ਵਿੱਚ ਭਰ ਕੇ ਰੱਖ ਲਈਏ।
ਜੀ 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 ਚਲੋ ਅਸੀਂ ਆਪਣਾ ਹਿੱਸਾ ਵੀ ਪਾ ਲਈਏ ਥੋੜਾ ਬਹੁਤ ਨੁਸਖੇ ਫਾਰਮੂਲੇ 'ਚ।
ਆਹ ਦੇਖੋ। ਹਾਂਜੀ ਹਾਂਜੀ, ਪਾ ਦਿਓ ਜੀ, ਪਾ ਦਿਓ, ਪਾ ਦਿਓ। ਇਹ ਤਿੰਨੇ ਚੀਜ਼ਾਂ ਬਰਾਬਰ ਮਾਤਰਾ 'ਚ ਪਾ ਕੇ ਤੇ ਇਹਨੂੰ ਆਪਾਂ ਹੈਗਾ ਜਿਹੜਾ, ਹਾਂਜੀ ਹਾਂਜੀ, ਮੈਂ ਤਾਂ ਕਹਿੰਦਾ ਸੌ ਸੌ ਗ੍ਰਾਮ ਤਿੰਨੇ ਚੀਜ਼ਾਂ ਲੈ ਕੇ ਤੇ ਇਹਨੂੰ ਗ੍ਰਾਈਂਡ ਕਰਕੇ ਰੱਖ ਲਓ ਤੇ ਕੰਟੇਨਰ ਜਾਰ 'ਚ ਭਰ ਕੇ ਰੱਖ ਲਓ ਤੇ ਬਸ ਇਹਨੂੰ ਇਸ ਤਰ੍ਹਾਂ ਦੇਖੋ, ਮੈਂ ਇਸ ਤਰ੍ਹਾਂ ਮਿਕਸ ਕਰ ਲਓ ਜੀ, ਇਹ ਹੁਣ ਮਿਕਸਚਰ ਬਣ ਗਿਆ ਤੇ ਇਹਨੂੰ ਆਪਾਂ ਫਿਰ ਇਦਾਂ ਕੌਲੀ 'ਚ ਕੱਢ ਲੈਂਦੇ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਜੀ ਜੀ ਜੀ
ਆਹ ਦੇਖੋ, ਇਸ ਤੋਂ ਵੀ ਇਸ ਤੋਂ ਵੀ ਆਪਾਂ ਇਹਨੂੰ ਬਰੀਕ ਕਰ ਸਕਦੇ ਆ।
ਠੀਕ ਹੈ।
ਹਾਂ, ਆਹ ਦੇਖੋ, ਹੁਣ ਇਹਨੂੰ ਆਪਾਂ ਕੱਢ ਲੈਣਾ ਹੈਗਾ ਕੌਲੀ ਦੇ ਵਿੱਚ।
ਮਤਲਬ ਹੋਰ ਵੀ ਅਸੀਂ ਰਿਫਾਈਨ ਕਰ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਬਰੀਕ ਕਰ ਸਕਦੇ ਹਾਂ।
ਚਲੋ ਟਾਈਮ ਘੱਟ ਹੈ, ਸਾਨੂੰ ਟਾਈਮ ਘੱਟ ਹੁੰਦਾ ਸਾਡੇ ਕੋਲ, ਇਸ ਕਰਕੇ ਆਪਾਂ ਨੁਸਖਾ ਜ਼ਰੂਰ ਬਣਾ ਕੇ ਦਿਖਾਈਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆਪਣੇ ਕੋਲ ਟਾਈਮ ਘੱਟ ਆ, ਫਿਰ ਜ਼ਿਆਦਾ ਟਾਈਮ ਲੱਗੂਗਾ, ਦਰਸ਼ਕ ਵੀ ਕਾਹਲੇ ਪਏ ਦੇ ਸਾਨੂੰ ਜਲਦੀ ਜਲਦੀ ਨੁਸਖਾ ਬਣਾ ਕੇ ਦੱਸੋ, ਤੁਸੀਂ ਟਾਈਮ ਬਹੁਤ ਵੇਸਟ ਕਰਦੇ ਹੋ, ਆਮ ਹੀ ਕਹਿ ਦਿੰਦੇ। ਬਿਲਕੁਲ ਬਿਲਕੁਲ, ਇਹਨੂੰ ਇਸ ਤੋਂ ਵੀ ਬਰੀਕ ਕਰਕੇ ਤੇ ਬਸ ਇਸ ਤਰ੍ਹਾਂ ਫਰੂਕੀ ਸਾਹਿਬ ਇੰਨਾ ਕੁ ਲੈਣਾ ਬਸ ਇੱਕ ਚਮਚ।
ਇੱਕ ਚਮਚੇ ਨਾਲ ਗੱਲ ਬਣ ਜਾਏਗੀ ਗੱਲ?
ਬਿਲਕੁਲ ਬਿਲਕੁਲ, ਇੱਕ ਚਮਚ ਸਵੇਰੇ ਖਾਲੀ ਪੇਟ ਲੈ ਲੈਣਾ, ਕੋਸੇ ਪਾਣੀ ਨਾਲ ਲੈ ਲਓ, ਤਾਜ਼ੇ ਨਾਲ ਲੈ ਲਓ।
ਠੀਕ ਹੈ।
ਬਾਅਦ ਚ ਅੱਧਾ ਘੰਟਾ ਕੁਝ ਨਹੀਂ ਖਾਣਾ ਹੈਗਾ, ਬਾਅਦ ਚ ਤੁਸੀਂ ਰੋਟੀ ਖਾ ਸਕਦੇ ਹੋ ਤੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਏਗੀ।
ਠੀਕ ਹੈ।
ਇੰਨਾ ਪਾਵਰਫੁਲ ਨੁਸਖਾ ਹੈ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਆਪਾਂ ਲੀਵਰ ਨੂੰ ਬਚਾ ਲਿਆ ਤਾਂ ਸਮਝ ਲਓ ਆਪਣੀ ਜ਼ਿੰਦਗੀ ਬਚਾ ਲਈ, ਹਜ਼ਾਰਾਂ ਰੋਗਾਂ ਤੋਂ ਆਪਾਂ ਬਚ ਸਕਦੇ ਹਾਂ।
ਹੂੰ ਹੂੰ
ਬਾਕੀ ਜੇ ਨੁਸਖਾ ਜੇ ਜੇ ਕਿਸੇ ਕੋਲ ਟਾਈਮ ਨਹੀਂ ਹੈਗਾ ਤਾਂ ਫਿਰ ਇਹ ਵੀ ਆਪਣੇ ਜਿਹੜੇ ਅਰਕ ਨੇ ਇਹ ਨੈਚੁਰਲ ਹੁੰਦੇ, ਵਿੱਚ ਕੋਈ ਸਟੇਰਾਇਡ ਕੈਮੀਕਲ ਨਹੀਂ ਹੁੰਦਾਗਾ।
ਠੀਕ ਹੈ।
ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਵੀ ਲੀਵਰ ਨੂੰ ਫੈਟੀ ਨੂੰ ਜਿਹੜੇ ਅਰਕ ਕੰਮ ਕਰਦੇ, ਹੋਰ ਕੋਈ ਦਵਾਈ ਲੀਵਰ ਫੈਟੀ ਨੂੰ ਨਹੀਂ ਕੰਮ ਠੀਕ ਕਰ ਸਕਦੀ। ਬੜੇ ਮਰੀਜ਼ ਫਰੂਕੀ ਸਾਹਿਬ, ਹਜ਼ਾਰਾਂ ਮਰੀਜ਼ ਠੀਕ ਕਰ ਦਿੱਤੇ ਸੀ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।